ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ। ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ। ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ, ਹਾਂ ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ। ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ। ਓ ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ। ਮਨ ਬੈਰਾਗ ਭਇਆ ਦਰਸ਼ਨ ਦੇਖਣੈ ਕਾ ਚਾਉ, ਮਨ ਬੈਰਾਗ ਭਇਆ ਦਰਸ਼ਨ ਦੇਖਣੈ ਕਾ ਚਾਉ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਹਉ ਘੋਲੀ ਜੀਓ ਘੋਲ ਘੁਮਾਈ, ਤੇ ਸੱਚੇ ਗੁਰ ਦਰਬਾਰੇ ਜੀਓ। ਤੇਰਾ ਮੁਖ ਸੁਹਾਵਾ ਜੀਓ, ਸਹਿਜ ਧੁਨ ਬਾਣੀ। ਚਿਰ ਹੋਆ ਦੇਖੇ ਸਾਰੰਗ ਪਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ। ਧੰਨ ਸੋ ਦੇਸ਼ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਹਉ ਘੋਲੀ ਜੀਓ ਘੋਲ ਘੁਮਾਈ, ਤੇ ਸੱਚੇ ਗੁਰ ਦਰਬਾਰੇ ਜੀਓ। ਇੱਕ ਘੜੀ ਨਾ ਮਿਲਤੇ ਜਾ ਕਲ ਜੁਗ ਹੋਤਾ, ਹੁਣ ਕਦ ਮਿਲਿਆ ਪੈ ਤੁਧ ਭਗਵੰਤਾ। ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ। ਹਉ ਘੋਲੀ ਜੀਓ ਘੋਲ ਘੁਮਾਈ, ਤੇ ਸੱਚੇ ਗੁਰ ਦਰਬਾਰੇ ਜੀਓ। ਤੇਰਿਆਂ ਭਗਤਾਂ ਭੁਖ ਸਦ ਤੇਰੀਆਂ, ਹਰ ਲੋਚਾਂ ਪੂਰਨ ਮੇਰੀਆਂ। ਦੇਹੋ ਦਰਸ ਸੁਖ ਦਾਤਿਆ, ਉਹ ਦੇਹੋ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲਿਓ ਮਿਲਾਏ ਜੀਓ। ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ।
ਓ ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ। ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ ਜੀ, ਤੇਰੇ ਦੀਦਾਰ ਦਾ। ਲੱਗਾ ਬੈਰਾਗ ਮੈਨੂੰ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ। ਮਨ ਬੈਰਾਗ ਭਇਆ ਦਰਸ਼ਨ ਦੇਖਣਾ ਕਾ ਚਾਉ, ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵਾਂਗੇ। ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵਾਂਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵਾਂਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵਾਂਗੇ। ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵਾਂਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵਾਂਗੇ। ਹਮ ਬਾਰਕ ਮੁਗਧ ਆਣ ਪਿਤਾ ਸਮਝਾਵਾਂਗੇ, ਸੁਧ ਖਿਨ ਖਿਨ ਭੂਲ ਵਿਗਾਰ ਪਿਤਾ ਸਮਝਾਵਾਂਗੇ। ਆਸ ਪਿਆਸੀ ਮੈਂ ਫਿਰੋਂ ਕਬ ਪੇਖੋਂ ਗੋਪਾਲ, ਹੈ ਕੋਈ ਸਾਜਨ ਸੰਤ ਜਨ ਨਾਨਕ ਪ੍ਰਭ ਮਿਲਨ ਹਾਰ। ਆਸ ਪਿਆਸੀ ਮੈਂ ਫਿਰੋਂ ਕਬ ਪੇਖੋਂ ਗੋਪਾਲ, ਹੈ ਕੋਈ ਸਾਜਨ ਸੰਤ ਜਨ ਨਾਨਕ ਪ੍ਰਭ ਮਿਲਨ ਹਾਰ। ਬਿਨ ਮਿਲਵੇ ਸ਼ਾਂਤ ਨਾ ਉਪਜੈ, ਤਿਲ ਪਲ ਰਹਿਣ ਨਾ ਜਾਏ। ਹਰ ਸਾਧੈ ਸਰਨਾਗਤੀ ਨਾਨਕ ਆਸ ਪੁਜਾਏ। ਐਸੀ ਕੌਣ ਵਿਦੇ ਦਰਸ਼ਨ ਪਰਸਨਾ, ਹਾਂ ਆਸ ਪਿਆਸੀ ਸਫਲ ਮੂਰਤ ਮੋਗਾ ਦਹਿਓ ਤਰਸਨਾ। ਆਸ ਪਿਆਸੀ ਮੈਂ ਫਿਰੋਂ ਕਬ ਪੇਖੋਂ ਗੋਪਾਲ, ਹੈ ਕੋਈ ਸਾਜਨ ਸੰਤ ਜਨ। ਕਵਨ ਗੁਣ ਪ੍ਰਾਨ ਪਤ ਮਿਲੋ ਮੇਰੀ ਮਾਈ, ਰੂਪਹੀਨ ਬੁੱਧ ਬਲਹੀਨੀ ਮੋਹਿ ਪਰਦੇਸਨ ਦੂਰ ਤੇ ਆਈ। ਨਾਹਿ ਨ ਦਰਬ ਨ ਜੋਬਨ ਮਾਤੀ, ਮੋਹਿ ਅਨਾਥ ਕੀ ਕਰੋ ਸਮਾਈ। ਖੋਜਤ ਖੋਜਤ ਭਈ ਬੈਰਾਗਨ, ਖੋਜਤ ਖੋਜਤ ਭਈ ਬੈਰਾਗਨ, ਪ੍ਰਭ ਦਰਸ਼ਨ ਕੋ ਹਉ ਫਿਰਤ ਤਿਸਾਈ, ਹਾਂ ਪ੍ਰਭ ਦਰਸ਼ਨ ਕੋ ਹਉ ਫਿਰਤ ਤਿਸਾਈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ। ਜੀ ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ। ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ,
ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ,
ਜੀ ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ।
ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ।
ਲੱਗਾ ਬੈਰਾਗ ਮੈਨੂੰ, ਲੱਗਾ ਬੈਰਾਗ ਮੈਨੂੰ, ਲੱਗਾ ਬੈਰਾਗ,
ਲੱਗਾ ਬੈਰਾਗ ਮੈਨੂੰ, ਲੱਗਾ ਬੈਰਾਗ ਮੈਨੂੰ, ਲੱਗਾ ਬੈਰਾਗ,
ਉਹ ਲੱਗਾ ਬੈਰਾਗ ਮੈਨੂੰ, ਲੱਗਾ ਬੈਰਾਗ ਮੈਨੂੰ, ਲੱਗਾ ਬੈਰਾਗ।
ਲੱਗਾ ਬੈਰਾਗ ਮੈਨੂੰ, ਲੱਗਾ ਬੈਰਾਗ ਮੈਨੂੰ, ਲੱਗਾ ਬੈਰਾਗ।
ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ,
ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ,
ਜੀ ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ।
ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ।
ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ।
ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ।
ਮਨ ਬੈਰਾਗ ਭਇਆ ਦਰਸ਼ਨ ਦੇਖਣੈ ਕਾ ਚਾਉ,
ਜਾਓ
ਹਾਂ ਮਨ ਬੈਰਾਗ ਭਇਆ ਦਰਸ਼ਨ ਦੇਖਣੈ ਕਾ ਚਾਉ।
ਦੇਖਣੇ ਕਾ ਚਾਓ,
ਚਕਵਿਤ ਕਮਲ ਜੈਸੇ ਸੂਰਜ ਕੀ ਚਾਹ ਕਰੇ, ਮੋਰ ਘਟਾ ਸ਼ਾਮ ਚਾਹੇ ਸਾਵਨ ਬਹਾਰ ਕੋ।
ਬਹਾਰ ਕੋ,
ਚਕਵਿਤ ਕਮਲ ਜੈਸੇ ਸੂਰਜ ਕੀ ਚਾਹ ਕਰੇ, ਮੋਰ ਘਟਾ ਸ਼ਾਮ ਚਾਹੇ ਸਾਵਨ ਬਹਾਰ ਕੋ।
ਬਹਾਰ ਕੋ।
ਪਤਿਵਰਤ ਨਾਰ ਜੈਸੇ ਕੰਤ ਕੀ ਚਾਹ ਕਰੇ, ਭੋਗ ਤੇ ਬਸੰਤ ਜੈਸੇ ਮੈਂਢਕ ਬਹਾਰ ਕੋ।
ਪਤੀਬ੍ਰਤਾ ਨਾਰ ਜੈਸੇ ਕੰਤ ਕੀ ਚਾਹ ਕਰੇ, ਭੋਗ ਤੇ ਬਸੰਤ ਜੈਸੇ ਮੈਂਢਕ ਬਹਾਰ ਕੋ। ਦੇਵਤੇ ਸਦੀਵ ਕਾਲ ਅੰਮ੍ਰਿਤ ਕੀ ਚਾਹ ਕਰੇ, ਰਗਵੀ ਕੀ ਚਾਹ ਜੈਸੇ ਜਲ ਨਿਧ ਪਾਨ ਕੋ। ਦੇਵਤੇ ਸਦੀਵ ਕਾਲ ਅੰਮ੍ਰਿਤ ਕੀ ਚਾਹ ਕਰੇ, ਰਗਵੀ ਕੀ ਚਾਹ ਜੈਸੇ ਜਲ ਨਿਧ ਪਾਨ ਕੋ। ਚੰਦਰਮਾ ਕੇ ਦਰਸ਼ ਕੋ ਚਕੌਰ ਜੈਸੇ ਚਾਹ ਕਰੇ, ਤੈਸੇ ਹਮ ਚਾਹੇ ਸਤਿਗੁਰ ਤੇਰੇ ਹੀ ਦੀਦਾਰ ਕੋ। ਚੰਦਰਮਾ ਕੇ ਦਰਸ਼ ਕੋ ਚਕੌਰ ਜੈਸੇ ਚਾਹ ਕਰੇ, ਤੈਸੇ ਹਮ ਚਾਹੇ ਸਤਿਗੁਰ ਤੇਰੇ ਹੀ ਦੀਦਾਰ ਕੋ। ਉਹ ਜਾਨੀ ਚਿੱਠੀਏ ਦਰਦ ਫਿਰਾਕ ਭਰੀਏ, ਉਹ ਸਨੇਹੜਾ ਲੈ ਜਾ ਪਰਦੇਸ ਦੇ ਵਾਸੀਆਂ ਦਾ। ਜਾ ਕੇ ਕਹੀਂ ਉਸ ਸੋਹਣੇ ਸੁਲਤਾਨ ਤਾਈਂ, ਪਤਾ ਲਵੇ ਨੌਕਰਾਂ ਦਾਸੀਆਂ ਦਾ। ਉਹ ਜਾ ਕੇ ਕਹੀਂ ਉਸ ਸੋਹਣੇ ਸੁਲਤਾਨ ਤਾਈਂ, ਪਤਾ ਲਵੇ ਆ ਕੇ ਨੌਕਰਾਂ ਦਾਸੀਆਂ ਦਾ। ਅਸਾਂ ਨਿਮਾਣੀਆਂ ਦਾ ਹੋਰ ਮਾਣ ਕੋਈ ਨਾ, ਤੂੰ ਹੀ ਆਸਰਾ ਅਸਾਂ ਨਿਰਾਸੀਆਂ ਦਾ। ਉਹ ਨੈਣ ਤਰਸਦੇ ਤੇ ਹੰਝੂ ਵਰਸਦੇ ਨੇ, ਨੈਣ ਤਰਸਦੇ ਤੇ ਹੰਝੂ ਵਰਸਦੇ ਨੇ। ਉਹ ਸੀਨਾ ਤੜਪਦਾ ਏ ਦਰਸ ਪਿਆਸੀਆਂ ਦਾ। ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ।
ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ।
ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ।
ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ।
ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ,
ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ,
ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ,
ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ।
ਤੇਰੇ ਦੀਦਾਰ ਦਾ, ਤੇਰੇ ਦੀਦਾਰ,
ਤੇਰੇ ਦੀਦਾਰ ਦਾ, ਤੇਰੇ ਦੀਦਾਰ ਦਾ।
ਲੱਗਾ ਬੈਰਾਗ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ।
ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ, ਲੱਗਾ ਬੈਰਾਗ ਮੈਨੂੰ ਤੇਰੇ ਦੀਦਾਰ ਦਾ।
ਆਦਿ ਨਿਰੰਜਨ ਹੈ ਗੁਰੂ ਨਾਨਕ, ਧਾਰ ਕੇ ਮੂਰਤ ਹੈ ਜਗ ਆਇਓ। ਲੋਕ ਸੁਣਿਓ ਪਰਲੋਕ ਸੁਣਿਓ, ਬਿਰਦ ਲੋਕ ਸੁਣਿਓ, ਸਭ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕੋ ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਗੁਰੂ ਨਾਨਕ ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ। ਚਰਨ ਧੋਇ ਰਹਿ ਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ। ਉਹ ਚਰਨ ਧੋਇ ਰਹਿ ਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ। ਚਰਨ ਧੋਇ ਰਹਿ ਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ। ਉਹ ਪਾਰ ਬ੍ਰਹਮ ਪੂਰਨ ਬ੍ਰਹਮ,
ਬ੍ਰਹਮ
ਕਲ ਯੁਗ ਅੰਦਰ ਇੱਕ ਦਿਖਾਇਆ। ਚਾਰੇ ਪੈਰ ਧਰਮ ਦੇ ਚਾਰ ਵਰਨ ਇੱਕ ਵਰਨ ਕਰਾਇਆ। ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜਗ ਵਰਤਾਇਆ।
ਵਰਤਾਇਆ।
ਉਲਟਾ ਖੇਲ ਪਿਰਮ ਦਾ, ਉਹ ਪੈਰਾਂ ਉੱਪਰ ਸੀਸ ਨਿਵਾਇਆ। ਉਹ ਕਲ ਯੁਗ ਬਾਬੇ ਤਾਰਿਆ,
ਤਾਰਿਆ।
ਸਤਨਾਮ ਪੜ ਮੰਤਰ ਸੁਣਾਇਆ। ਕਲ ਤਾਰਨ ਗੁਰੂ ਨਾਨਕ ਆਇਆ। ਉਹ ਸੁਣੀ ਪੁਕਾਰ ਦਾਤਾਰ ਪ੍ਰਭ,
ਦਾਤਾਰ ਪ੍ਰਭ।
ਉਹ ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਆ ਦੁਨੀਆ ਤਾਰਨ ਆ ਗਿਆ, ਦੁਨੀਆ ਤਾਰਨ ਆ ਗਿਆ।
ਦੁਨੀਆ ਤਾਰਨ ਆ ਗਿਆ, ਦੁਨੀਆ ਤਾਰਨ ਆ ਗਿਆ।
ਜੀ ਦੁਨੀਆ ਤਾਰਨ ਆ ਗਿਆ, ਦੁਨੀਆ ਤਾਰਨ ਆ ਗਿਆ।
ਜੀ ਦੁਨੀਆ ਤਾਰਨ ਆ ਗਿਆ, ਦੁਨੀਆ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਉਹ ਦਰਸ਼ਨ ਜਿਸ ਦਾ ਕੀਤਿਆਂ ਭੁੱਖ ਉਤਰੇ, ਰੂਪ ਰੱਬ ਦਾ ਧਾਰ ਅਵਤਾਰ ਆਇਆ।
ਆਇਆ
ਉਹ ਨੈਣਾ ਵਿੱਚ ਉਹ ਨਾਮ ਦੀ ਲੈ ਮਸਤੀ, ਨਾਮ ਨਾਨਕ ਰਖ ਨਿਰੰਕਾਰ ਆਇਆ।
ਮਸਤੀ ਆਇਆ
ਹੋ ਜਾਏ ਸੱਚ ਦਾ ਚਾਨਣ ਸੰਸਾਰ ਉੱਤੇ, ਉਹ ਝੂਠ ਪਾਪ ਦਾ ਕਰਨ ਅੰਧਾਰ ਆਇਆ।
ਸੰਸਾਰ ਉਤੇ ਆਇਆ।
ਮੈਂ ਸਦਕੇ ਜਾਵਾਂ ਵੀਰ ਨਾਨਕੀ ਦੇ, ਗੁਰੂ ਨਾਨਕ ਜਗ ਤੇ ਕਰਨ ਉਪਕਾਰ ਆਇਆ।
ਨਾਨਕੀ ਦੇ
ਗੁਰੂ ਨਾਨਕ ਜਗ ਤੇ ਕਰਨ ਉਪਕਾਰ ਆਇਆ।
ਕਾਰ ਆਇਆ
ਪਹਿਲੇ ਥਾ ਨਿਰਾਕਾਰ, ਫਿਰ ਆਕਾਰ ਹੋ ਗਿਆ।
ਹੋ ਗਿਆ
ਏਕ ਸੇ ਫੁਰਨਾ ਉਠਾ, ਦੋ ਚਾਰ ਹੋ ਗਿਆ।
ਹੋ ਗਿਆ
ਦੋ ਚਾਰੋਂ ਕੀ ਗਿਣਤੀ ਵਧੀ ਤੋ ਹਜ਼ਾਰ ਹੋ ਗਿਆ।
ਵਧੀ ਹੋ ਗਿਆ
ਹਜ਼ਾਰੋਂ ਕੀ ਪਾਦਾਇਸ਼ ਸੇ ਸੰਸਾਰ ਹੋ ਗਿਆ।
ਹੋ ਗਿਆ
संसार पापों में फंसा तो अंधार हो गया।
ਗਿਆ
इस अंधार के अंधार के मिटने के लिए, वो इस अंधार मिटने के लिए श्री गुरु नानक ਸਾਹਿਬ ਅਵਤਾਰ ਹੋ ਗਿਆ।
ਅਵਤਾਰ ਹੋ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਇਹ ਦੁਨੀਆ ਤਾਰਨ ਆ ਗਿਆ, ਦੁਨੀਆ ਤਾਰਨ ਆ ਗਿਆ।
ਉਹ ਦੁਨੀਆ ਤਾਰਨ ਆ ਗਿਆ, ਦੁਨੀਆ ਤਾਰਨ ਆ ਗਿਆ।
ਦੁਨੀਆ ਤਾਰਨ ਆ ਗਿਆ, ਦੁਨੀਆ ਤਾਰਨ ਆ ਗਿਆ।
ਦੁਨੀਆ ਤਾਰਨ ਆ ਗਿਆ, ਦੁਨੀਆ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਆਦ ਨਿਰੰਜਨ ਹੈ ਗੁਰੂ ਨਾਨਕ, ਧਾਰ ਕੇ ਮੂਰਤ ਹੈ ਜਗ ਆਇਓ।
ਗੁਰੂ ਨਾਨਕ ਹੈ ਜਗ ਆਇਓ,
ਧਾਰ ਕੇ ਮੂਰਤ ਹੈ ਜਗ ਆਇਓ। ਇਹ ਮੁੱਢ ਕਦੀਮ ਦੀ ਰੀਤ ਤੇਰੀ, ਹੁੰਦੇ ਸ਼ੁਰੂ ਤੋਂ ਸ਼ੁਰੂ ਅਵਤਾਰ ਆਏ।
ਤੇਰੀ ਆਏ
ਜਦੋਂ ਜਦੋਂ ਬਣਦੀ ਔਖੀ ਬੰਦਿਆਂ ਤੇ, ਤਦੋਂ ਤਦੋਂ ਹੀ ਕਰਨੇ ਆਧਾਰ ਆਏ।
ਬੰਦਿਆਂ ਤੇ ਆਏ
ਰਾਮਚੰਦ ਸੁਆਮੀ ਕਾਰਨ ਕਰਨਾ, ਕਾਰਨ ਵਸ ਹੋ ਕੇ ਰਾਵਣ ਮਾਰਿਆ ਏ। ਉਹ ਭਗਤਾਂ ਦੇ ਦੁੱਖ ਨਿਵਾਰਣੇ ਨੂੰ ਓਡ ਕਮਲੀ ਕ੍ਰਿਸ਼ਨ ਮੁਰਾਰੇ ਆਏ।
ਨਾਰਾਏ ਨੂੰ
ਉਹ ਜਦੋਂ ਦੁਖੀ ਕੀਤੇ ਹਿੰਦੂ ਜ਼ਾਲਮਾਂ ਨੇ, ਤਦੋਂ ਆਪ ਨਾਨਕ ਨਿਰੰਕਾਰ ਆਏ।
ਜ਼ਾਲਮਾਂ ਨੇ ਆਏ
ਆਖੋ ਗੁਰਮੁਖ ਫੁੱਲਾਂ ਤਾਈਂ ਅੱਜ ਖਿੜੋ ਜੀ ਸਾਰੇ।
ਸਾਰੇ
ਸੱਚੇ ਸ਼ਬਦ ਸੁਣਾਵਣ ਆਏ ਧੰਨ ਗੁਰੂ ਨਾਨਕ ਪਿਆਰੇ।
ਨਾਨਕ ਪਿਆਰੇ
ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।
ਪਰਵਰਿਓ
ਹਾਂ, ਜੋਤ ਜਗ ਮੰਡਲ ਕਰਿਓ। ਨੂਰ ਰੱਬ ਓ ਸਾਈਂ ਮੇਰਾ ਗੁਰੂ ਨਾਨਕ ਸਦਵਾਇਆ। ਨੂਰੋ ਨੂਰ ਹੋਏ ਸਭ ਆਲਮਾ। ਉਹ ਨੂਰੋ ਨੂਰ ਹੋਏ ਸਭ ਆਲਮ ਜਾਂ ਧਰਤੀ ਤੇ ਆਇਆ।
ਆਇਆ ਸਰੂਪ ਤੇਰਾ ਸਤਕਾਰ ਤੇਰਾ,
ਸੋਹਣਾ ਰੂਪ ਤੇ ਬੜਾ ਸਰੂਪ ਤੇਰਾ, ਸੋਹਣਾ ਜਗ ਦੇ ਵਿੱਚ ਸਤਕਾਰ ਤੇਰਾ। ਵਿੱਚ ਪ੍ਰੇਮ ਦੇ ਮਨ ਹੈ ਮਗਨ ਹੋਇਆ, ਤੱਕਿਆ ਆਣ ਕੇ ਜਦੋਂ ਦਰਬਾਰ ਤੇਰਾ।
ਮਗਨ ਹੋਇਆ ਦਰਬਾਰ ਤੇਰਾ,
ਜਨਮਾਂ ਜਨਮਾਂ ਦੇ ਦੁੱਖੜੇ ਦੂਰ ਹੋ ਗਏ, ਕੀਤਾ ਆਣ ਕੇ ਜਦੋਂ ਦੀਦਾਰ ਤੇਰਾ।
ਤੇਰਾ ਨਾਨਕ ਨਿਰੰਕਾਰ ਆਇਓ ਅਸਾਰ ਤੇਰਾ,
ਬਣ ਕੇ ਆਪ ਨਾਨਕ ਨਿਰੰਕਾਰ ਆਇਓ, ਦਿਸੇ ਕੁਲ ਨੂੰ ਇਹੋ ਆਸਾਰ ਤੇਰਾ। ਹਾਂ, ਦਿਸੇ ਕੁਲ ਨੂੰ ਇਹੋ ਆਸਾਰ ਤੇਰਾ।
ਤੇਰਾ।
सारे जहां से अच्छा नानक गुरु हमारा, हम दास हैं सब उसके वो जान से प्यारा।
ਹਮਾਰਾ
मखमूर उसकी आंखें ईश्वर की बंदगी में, है नूर हक से रोशन चेहरे पे उसके दारा।
ਆਖੇ ਬੰਦਗੀ ਮੇ ਦਾਰਾ
पृथ्वी हुई जाए आजिज पापों के बोझ से जब, विष्णु के पास जाए कर दर्दे दुख पुकारा।
ਜਬ
वो विष्णु गुरु नानक की धार मूरत, वो निर्विकार विष्णु गुरु नानक की धार मूरत।
ਪੁਕਾਰਾ ਧਾਰ ਮੂਰਤ
नाम और कीर्तन से पृथ्वी का बोझ उतारा।
ਬੋਝ ਉਤਾਰਾ।
वो निर्विकार ਵਿਸ਼ਨੂੰ ਉਹ ਗੁਰੂ ਨਾਨਕ ਕੀ ਧਾਰ ਮੂਰਤ,
ਉਹ ਵਿਸ਼ਨੂੰ ਮੂਰਤ
ਨਾਮ ਔਰ ਕੀਰਤਨ ਸੇ ਪ੍ਰਿਥਵੀ ਕਾ ਬੋਝ ਉਤਾਰਾ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਉਹ ਦੁਨੀਆ ਤਾਰਨ ਆ ਗਿਆ, ਦੁਨੀਆ ਤਾਰਨ ਆ ਗਿਆ।
ਉਹ ਦੁਨੀਆ ਤਾਰਨ ਆ ਗਿਆ, ਦੁਨੀਆ ਤਾਰਨ ਆ ਗਿਆ।
ਦੁਨੀਆ ਨੂੰ ਤਾਰਨ ਆ ਗਿਆ, ਦੁਨੀਆ ਨੂੰ ਤਾਰਨ ਆ ਗਿਆ।
ਜੀ ਦੁਨੀਆ ਨੂੰ ਤਾਰਨ ਆ ਗਿਆ, ਦੁਨੀਆ ਨੂੰ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਨੂੰ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਨੂੰ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਨੂੰ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਨੂੰ ਤਾਰਨ ਆ ਗਿਆ।
ਦੁਨੀਆ ਨੂੰ ਤਾਰਨ ਆ ਗਿਆ, ਦੁਨੀਆ ਨੂੰ ਤਾਰਨ ਆ ਗਿਆ।
ਦੁਨੀਆ ਨੂੰ ਤਾਰਨ ਆ ਗਿਆ, ਦੁਨੀਆ ਨੂੰ ਤਾਰਨ ਆ ਗਿਆ।
ਦੁਨੀਆ ਨੂੰ ਤਾਰਨ ਆ ਗਿਆ, ਦੁਨੀਆ ਨੂੰ ਤਾਰਨ ਆ ਗਿਆ।
ਜੀ ਦੁਨੀਆ ਨੂੰ ਤਾਰਨ ਆ ਗਿਆ, ਦੁਨੀਆ ਨੂੰ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ, ਨਿਰੰਕਾਰ ਦਾ ਰੂਪ ਗੁਰੂ ਨਾਨਕ।
ਨਿਰੰਕਾਰ ਦਾ ਰੂਪ ਗੁਰੂ ਨਾਨਕ, ਨਿਰੰਕਾਰ ਦਾ ਰੂਪ ਗੁਰੂ
ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ ਰੂਪ ਗੁਰੂ ਨਾਨਕ ਦੁਨੀਆ ਤਾਰਨ ਆ ਗਿਆ।
ਨਿਰੰਕਾਰ ਦਾ ਰੂਪ ਗੁਰੂ ਨਾਨਕ
ਦੁਨੀਆ ਤਾਰਨ ਆ ਗਿਆ। ਨਿਰੰਕਾਰ ਦਾ
ਰੂਪ ਗੁਰੂ ਨਾਨਕ
ਦੁਨੀਆ ਤਾਰਨ ਆ ਗਿਆ। ਧੰਨ ਗੁਰੂ, ਧੰਨ ਗੁਰੂ, ਧੰਨ ਗੁਰੂ ਦੀਆਂ ਸੰਗਤਾਂ ਜੀ ਆਇਆਂ ਨੂੰ ਗੁਰਮੁਖ ਪਿਆਰਿਓ। ਕਰੋ ਦਰਸ਼ਨ, ਜਪੋ ਪ੍ਰੇਮ ਨਾਲ ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ।